ਹਰਿਆਣੇ ਦੇ ਵਿੱਚ ਬੀਜੇਪੀ ਸਰਕਾਰ ਲਈ ਇੱਕ ਮੁਸੀਬਤ ਸਾਹਮਣੇ ਆ ਗਈ ਟਿੱਲੋ ਸਾਹਿਬ, ਜਿੱਥੇ ਰਾਜਪਾਲ ਨੂੰ ਉਹਨਾਂ ਨੇ ਪੱਤਰ ਸੌਂਪ ਦਿੱਤਾ ਜਿਹਦੇ ਵਿੱਚ ਪੰਤਾਲੀ ਵਿਧਾਇਕਾਂ ਦੇ ਨਾਮ ਨੇ ਤੇ ਖੱਟੜ ਸਾਹਿਬ ਵੱਲੋਂ ਕਿਹਾ ਗਿਆ ਕਿ ਜੇਜੇਪੀ ਦੇ ਛੇ ਬਾਗੀ ਵਿਧਾਇਕ ਸਾਡੇ ਸੰਪਰਕ 'ਚ ਨੇ ਜੀ।
ਦੇਖੋ, ਨੱਬੇ ਵਿਧਾਇਕਾਂ ਦੀ ਇਹ ਵਿਧਾਨ ਸਭਾ ਹੈ। ਦੋ ਵਿਧਾਇਕ ਖੁਦ ਖੱਟੜ ਸਾਹਿਬ ਤੇ ਇੱਕ ਹੋਰ ਰਣਜੀਤ ਚੌਟਾਲਾ, ਉਹ ਅਸਤੀਫਾ ਦੇ ਚੁੱਕੇ ਨੇ ਤੇ ਬਾਕੀ ਰਹਿ ਗਏ ਅਠਾਸੀ। ਅਠਾਸੀ ਦਾ ਤੇ ਚੁਤਾਲੀ ਤੇ ਪੰਤਾਲੀ ਚਾਹੀਦੇ ਆ। ਮਨੋਹਰ ਲਾਲ ਖੱਟੜ ਸਾਹਿਬ ਦਾ ਇਹ ਦਾਅਵਾ ਹੈ ਕਿ ਸਾਨੂੰ ਪੰਤਾਲੀ ਵਿਧਾਇਕਾਂ ਦੀ ਹਮਾਇਤ ਹਾਸਲ ਹੈ ਤੇ ਬਹੁਮਤ ਤਾਂ ਬਣ ਗਿਆ। ਫਿਰ ਜੇਜੇਪੀ ਦੇ ਦਸ ਨੇ, ਕਾਂਗਰਸ ਦੇ ਤੀਹ ਨੇ। ਉਹ ਤਾਂ ਇਹ ਕਹੀ ਜਾਂਦੇ ਆ ਕਿ ਇਹਨਾਂ ਦੋਨਾਂ ਪਾਰਟੀਆਂ ਦੇ ਕੁਝ ਵਿਧਾਇਕ ਸਾਡੇ ਸੰਪਰਕ 'ਚ ਨੇ। ਜਦੋਂ ਨਾਇਬ ਸਿੰਘ ਸੈਣੀ ਸਾਹਿਬ ਨੇ ਮੁੱਖ ਮੰਤਰੀ ਦੇ ਤੌਰ ਤੇ ਸਹੁੰ ਚੱਕੀ, ਉਦੋਂ ਬਾਅਦ ਉਹਨਾਂ ਨੇ ਬਹੁਮਤ ਸਾਬਤ ਕੀਤਾ ਸੀ। ਉਹ ਕਹਿੰਦੇ ਕਿ ਜੇਜੇਪੀ ਦੇ ਚਾਰ ਵਿਧਾਇਕਾਂ ਨੇ ਖੁੱਲ੍ਹ ਕੇ ਬਗਾਵਤ ਕੀਤੀ ਹੈ, ਪਰ ਦੁਸ਼ਯੰਤ ਚੌਟਾਲਾ ਨੇ ਆਪਣੇ ਦਸ ਵਿਧਾਇਕਾਂ ਦੀ ਰਾਜਪਾਲ ਸਾਹਿਬ ਨੂੰ ਪੱਤਰ ਲਿਖਣ ਵੇਲੇ ਗੱਲ ਕੀਤੀ ਹੈ। ਤੇ ਖੱਟੜ ਸਾਹਿਬ ਕਹਿੰਦੇ ਆ ਛੇ ਵਿਧਾਇਕ ਇਹਨਾਂ ਦੇ ਸਾਡੇ ਨਾਲ ਨੇ। ਸੋ ਪੰਤਾਲੀ ਜਿੱਥੇ ਹੋਏ, ਚਾਲੀ ਇਹਨਾਂ ਕੋਲੇ ਹੈ, ਜਿਹੜੇ ਦਸ ਆਜ਼ਾਦ ਨੇ, ਦਸ ਜੇਜੇਪੀ ਦੇ ਨੇ, ਤੀਹ ਕਾਂਗਰਸ ਦੇ ਨੇ ਤੇ ਚਾਲੀ ਭਾਰਤੀ ਜਨਤਾ ਪਾਰਟੀ ਦੇ ਆਪਣੇ ਆ। ਹੁਣ ਜਦੋਂ ਰਾਜਪਾਲ ਸਾਹਿਬ ਸੱਦਣਗੇ, ਆਓ ਜੀ ਆ ਕੇ ਬਹੁਮਤ ਸਾਬਤ ਕਰੋ, ਉਸ ਗੱਲ ਤੇ ਨਿਰਭਰ ਕਰਦਾ। ਪਰ ਮੈਂ ਇਹ ਗੱਲ ਕਹਾਂ, ਚਾਰ ਜੂਨ ਚਾਰ ਜੂਨ ਨੂੰ ਨਤੀਜਾ ਕੀ ਆਉਂਦਾ ਹੈ? ਭਾਰਤੀ ਜਨਤਾ ਪਾਰਟੀ ਮੋਦੀ ਸਾਹਿਬ ਦੀ ਜਿਹੜੀ ਹੈ ਹੈਟ੍ਰਿਕ ਤੀਜੀ ਵਾਰ ਦੀ, ਜੇ ਤਾਂ ਉਹ ਪਰਚਮ ਲਹਿਰਾਉਂਦਾ ਹੈ ਤਾਂ ਹਰਿਆਣੇ ਦੀ ਸਰਕਾਰ ਅਕਤੂਬਰ ਤੱਕ ਚੱਲੇਗੀ, ਕੋਈ ਨਹੀਂ ਰੋਕ ਸਕਦਾ।
ਜੇ ਇੰਡੀਆ ਗੱਠਜੋੜ ਹੋਂਦ ਵਿੱਚ ਆ ਜਾਂਦਾ ਹੈ ਤਾਂ ਖਤਰੇ ਦੇ ਬੱਦਲ ਨਾਇਬ ਸਿੰਘ ਸੈਣੀ ਸਾਹਿਬ ਤੇ ਮੰਡਰਾਉਂਦੇ ਰਹਿਣਗੇ। ਇੱਥੇ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ, ਉਹ ਚੀਜ਼ ਉਸ ਪਾਸੇ ਵੱਲ ਦੇਖੀ ਜਾਣੀ ਚਾਹੀਦੀ ਹੈ।
ਜੀ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।